ਜੇ ਅਸੀਂ ਗੋਲੀ ਖਾਈ ਜਾਈਏ ਨਾ, ਤਾਂ ਬੁਲਬੁਲਾ ਜਿਹਾ ਫੁੱਲਦਾ ਨਹੀਂ ਹੈਗਾ, ਇਹ ਸਿਰਫ ਇੱਕ ਉਭਾਰ ਜਿਹਾ ਹੀ ਹੁੰਦਾ। ਪਰ ਜਦੋਂ ਫੁੱਲ ਜਾਂਦਾ, ਉਦੋਂ ਫਿਰ ਭਿਆਨਕ ਸਿਰ ਦਰਦ, ਜੀ ਮਤਲਾਉਣਾ, ਇਹ ਚੀਜ਼ਾਂ ਹੁੰਦੀਆਂ ਨੇ। ਇਹ ਕਲਿੱਪਿੰਗ ਹੈ ਜਿਹੜੀ, ਇਹ ਤਾਂ ਹੋ ਜਾਂਦੀ ਹੈ ਸਸਤੀ ਹੀ, ਪਰ ਜਦੋਂ ਕੁਆਇਲਿੰਗ ਕਰਾਉਣੀ ਪੈਂਦੀ ਹੈ ਨਾ, ਦਸ ਲੱਖ, ਪੰਦਰਾਂ ਲੱਖ, ਵੀਹ ਲੱਖ, ਇਸ ਤਰ੍ਹਾਂ ਦੇ ਨਾਲ ਇਹ ਯੂ ਐਸ ਏ ਤੋਂ ਸਟੰਟ ਆਉਂਦੇ ਨੇ ਜਿਹੜੇ ਇਸ ਨਾੜ ਦੇ ਵਿੱਚ ਲੱਗਦੇ ਨੇ। ਕਲਿੱਪਿੰਗ ਆ ਇਹ ਇਹ ਸਸਤੀ ਵੀ ਪੰਜਾਹ ਸੱਠ ਹਜ਼ਾਰ 'ਚ, ਸੱਤਰ ਹਜ਼ਾਰ ਦੇ ਵਿੱਚ ਹੋ ਜਾਂਦੀ ਹੈ। ਪਰ ਕਲਿੱਪਿੰਗ ਹਰੇਕ ਦੇ ਨਹੀਂ ਹੁੰਦੀ, ਕਈਆਂ ਦੇ ਕਰਨੀ ਹੀ ਕੁਆਇਲਿੰਗ ਪੈਂਦੀ ਹੈ। ਕੁਆਇਲਿੰਗ ਅਮੈਰੀਕਾ ਤੋਂ ਆਉਂਦੀ ਹੈ, ਕੋਈ ਕਾਰਡ ਨਹੀਂ ਚੱਲਦਾ ਉਸ 'ਤੇ, ਉਸਨੂੰ ਕੋਈ ਸਹਾਇਤਾ ਨਹੀਂ ਮਿਲਦੀ। ਪੰਦਰਾਂ ਪੰਦਰਾਂ ਵੀਹ ਵੀਹ ਲੱਖ ਦੇ ਸੈਂਕੜੇ ਬੰਦਿਆਂ ਦੇ ਸਟੰਟ ਪੈਂਦੇ ਦੇਖ ਚੁੱਕਿਆ ਮੈਂ ਚੰਡੀਗੜ੍ਹ ਦੇ ਵਿੱਚ ਡੀ ਐਸ ਏ ਟੈਕਨੀਕ ਨਾਲ। ਪਰ ਕਲਿੱਪਿੰਗ ਹੁੰਦੀ ਆ ਜਿਹੜੀ ਹੋਈ ਵੀ ਦੇਖਦੇ ਹੋ, ਇਹ ਸਰਜਰੀ ਹੁੰਦੀ ਹੈ ਅਤੇ ਮਰੀਜ਼ ਸਰਜਰੀ ਕੋਈ ਕੋਈ ਹੀ ਕਰਾਉਂਦਾ ਹੈ, ਕਿਉਂਕਿ ਮਰੀਜ਼ ਭੁਲੇਖੇ ਵਿੱਚ ਕਹਿ ਬੈਠਦਾ ਹੈ ਵੀ ਮੈਨੂੰ ਆਪਰੇਸ਼ਨ ਤੋਂ ਜੇ ਬਚਿਆ ਜਾਵੇ। ਆਪਰੇਸ਼ਨ ਤੋਂ ਬਚਣ ਦਾ ਮਤਲਬ ਹੈ ਕਿ ਦਸ ਲੱਖ, ਪੰਦਰਾਂ ਲੱਖ ਰੁਪਈਆ ਖਰਚੋ, ਪਰ ਕਲਿੱਪਿੰਗ ਪੰਜਾਹ, ਸੱਠ, ਸੱਤਰ ਹਜ਼ਾਰ ਰੁਪਏ 'ਚ ਹੋ ਜਾਂਦੀ ਹੈ।